ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel Jhajj agriculture ਤੇ। ਦੋਸਤੋ, ਅੱਜ ਦੇ ਬਲੌਗ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਮੱਕੀ ਦਾ ਅਚਾਰ ਪਾਉਣ ਵਾਲੀ ਮਸ਼ੀਨ, ਜਿਹੜੀ ਕਿ ਪੰਜਾਬ ਦੇ ਅੰਦਰ ਹੀ ਬਣੀ ਆ, hyena ਕੰਪਨੀ ਆ, ਤੇ ਕਿਵੇਂ ਕਿਵੇਂ ਅਚਾਰ ਪਾਉਂਦੀ ਆ, ਆਪਾਂ ਅੱਜ ਦੇ ਬਲੌਗ ਵਿੱਚ ਤੁਹਾਨੂੰ ਸਾਰਾ ਦੱਸ ਦਵਾਂਗੇ। ਦੋਸਤੋ, ਸਭ ਤੋਂ ਪਹਿਲਾਂ ਤਾਂ ਮੈਂ ਦੱਸ ਦਵਾਂ, ਇਹ ਮਸ਼ੀਨ ਨਾਭਾ ਸ਼ਹਿਰ ਵਿਖੇ ਪੈਂਦੇ ਪਿੰਡ ਘਣੀਵਾਲ ਵਿਖੇ ਸੈਂਡੀ ਚੀਮਾ ਵੀਰ ਉਹਨਾਂ ਦੀ ਮਸ਼ੀਨ ਆ, ਤੇ ਇਹਨਾਂ ਨੂੰ ਤਕਰੀਬਨ ਦੂਜਾ ਸੀਜ਼ਨ ਐਤਕੀਂ ਇਹ ਮਸ਼ੀਨ ਨਾਲ ਸਾਈਲੇਜ ਪਾਉਂਦਿਆਂ ਦਾ, ਤੇ ਇਹਨਾਂ ਦਾ ਐਕਸਪੀਰੀਅੰਸ ਇਹ ਮਸ਼ੀਨ ਨੂੰ ਲੈ ਕੇ ਬਹੁਤ ਚੰਗਾ ਆ, ਤੇ ਆਪਣੇ ਹਰ ਸਾਲ ਇਹ ਪਾ ਕੇ ਜਾਂਦੇ ਨੇ ਸਾਈਲੇਜ। ਤੇ ਸਾਈਲੇਜ ਪਾਉਣ ਦੇ ਲਈ ਇਹਨਾਂ ਕੋਲ ਮੈਨੇਜਮੈਂਟ ਬਹੁਤ ਚੰਗੀ ਆ। 6 ਤੋਂ 7 ਟਰੈਕਟਰ ਇਹਨਾਂ ਕੋਲੇ 4x4 ਹੀ ਟਰੈਕਟਰ ਰੱਖੇ ਹੋਏ ਨੇ, ਤੇ ਇੱਕ ਦਿਨ ਵਿੱਚ ਤਕਰੀਬਨ ਇਹ 10 ਕਿੱਲਿਆਂ ਦਾ ਸਾਈਲੇਜ ਬੜੇ ਆਰਾਮ ਨਾਲ ਪਾ ਦਿੰਦੇ ਨੇ। ਜੇਕਰ ਕੰਮ ਖਿੱਚ ਕੇ ਚਲਾਉਣਾ ਹੋਵੇ ਤਾਂ 12 ਤੋਂ 13 ਕਿੱਲਿਆਂ ਦਾ ਸਾਈਲੇਜ ਵੀ ਇੱਕ ਦਿਨ ਦੇ ਵਿੱਚ ਪਾ ਸਕਦੇ ਨੇ।
ਹਾਂਜੀ ਦੋਸਤੋ, ਆਜੋ ਆਪਾਂ ਤੁਹਾਨੂੰ ਮਸ਼ੀਨ ਦਾ ਰਿਵਿਊ ਦਿਖਾਉਣੇ ਆ। ਤੇ ਇਹ ਮਸ਼ੀਨ ਹੈਗੀ ਆ hyena, hyena ਵਾਲਿਆਂ ਦੀ ਮੱਕੀ ਵੱਢਣ ਵਾਲੀ ਬਹੁਤ ਵਧੀਆ ਮਸ਼ੀਨ ਆ। ਤੇ ਸਭ ਤੋਂ ਪਹਿਲੀ ਗੱਲ ਮੈਂ ਦੱਸਦਾ ਵੀ ਇਹ ਚਾਰ ਰੋ ਲੈ ਕੇ ਜਾਂਦੀ ਆ, ਚਾਰ ਲਾਈਨਾਂ ਇਕੱਠੀਆਂ ਲੈ ਜਾਂਦੀ ਆ ਇਹ, ਫੋਰ ਰੋ ਮਸ਼ੀਨ ਜਿਹਨੂੰ ਆਪਾਂ ਕਹਿੰਦੇ ਆ। ਤੇ ਇਹ ਮਸ਼ੀਨਰੀ ਦੇ ਨਾਲ ਇਹ ਸੰਭਵ ਹੋ ਚੁੱਕਿਆ ਵੀ ਜਿਹੜਾ ਆਪਾਂ ਇੰਨਾ ਇੰਨਾ ਅਚਾਰ ਪਾਈ ਜਾ ਰਹੇ।
ਦੋਸਤੋ, ਜੇਕਰ ਇਸ ਮਸ਼ੀਨ ਦੇ ਵਿੱਚ ਇੰਜਣ ਦੀ ਗੱਲ ਕਰੀਏ ਤਾਂ ਬਹੁਤ ਹੀ ਹੈਵੀ ਡਿਊਟੀ ਕੰਮ ਕਰਨ ਵਾਲਾ ਇੰਜਣ ਰੱਖਿਆ ਗਿਆ। 220 ਹਾਰਸ ਪਾਵਰ ਇੰਜਣ ਆ ਤੇ 6 ਸਿਲੰਡਰਾਂ ਉੱਪਰ ਕੰਮ ਕਰਦਾ ਆ। ਤੇ ਜਿਹੜਾ ਇਹਦਾ ਬੂਮ ਆ ਦੋਸਤੋ, ਇਹ 360 ਡਿਗਰੀ ਤੇ ਘੁੰਮਦਾ ਆ ਤੇ ਪੂਰਾ ਇਲੈਕਟ੍ਰੋਨਿਕ ਆ, ਮੈਨੂਅਲ ਬੂਮ ਨਹੀਂ ਹੈਗਾ, ਪੂਰਾ ਦਾ ਪੂਰਾ ਇਲੈਕਟ੍ਰੋਨਿਕ ਘੁੰਮਦਾ ਜੋਇਸਟਿਕ ਦੇ ਨਾਲ। ਉਹ ਤੁਹਾਨੂੰ ਦਿਖਾਉਣੇ ਆ, ਆਜੋ।
ਦੋਸਤੋ, ਅੰਦਰ ਤੁਹਾਨੂੰ AC cabin ਦਾ ਨਜ਼ਾਰਾ ਵੀ ਦਿਖਾ ਦਿੰਦੇ ਆ ਤੇ ਕਿਵੇਂ ਕਿਵੇਂ ਇਹ ਚੱਲਦੀ ਆ। ਤੇ ਇਹ ਭਾਈ ਇਹਦਾ Cabin ਆ, ਇੱਥੇ ਦੋ ਜਣੇ ਬੈਠ ਸਕਦੇ ਨੇ, ਕੰਡਕਟਰ ਬੈਠ ਸਕਦੇ ਆ ਤੇ ਡਰਾਈਵਰ ਬੈਠ ਸਕਦੇ ਆ। ਸਭ ਤੋਂ ਪਹਿਲੀ ਚੀਜ਼ ਮੈਂ ਤੁਹਾਨੂੰ ਦਿਖਾ ਦਵਾਂ, ਆਹ ਡਿਵਾਈਸ ਇੱਕ ਇਲੈਕਟ੍ਰੋਨਿਕ ਡਿਵਾਈਸ ਆ। ਇਹਦੇ ਨਾਲ ਜਿਹੜੇ ਬਟਨ ਦਿੱਤੇ ਹੋਏ ਨੇ, ਜਿੰਨਾ ਵੀ ਬੂਮ ਆ ਮੱਕੀ ਦੇ ਉੱਪਰ, ਟਰਾਲੀ ਵਿੱਚ ਬੂਮ ਦੇ ਨਾਲ ਮੱਕੀ ਪੈਂਦੀ ਆ, ਉਹ ਸਾਰਾ ਕੰਟਰੋਲ ਇਹਦਾ ਇੱਥੋਂ ਹੋਣਾ। ਤੇ ਇਸ ਤੋਂ ਇਲਾਵਾ ਇਹਦਾ ਇੱਕ ਆਹ ਜੋਇਸਟਿਕ ਦਿੱਤੀ ਹੋਈ ਆ, ਆਹ ਜੋਇਸਟਿਕ ਦੇ ਵਿੱਚ ਬਟਨ ਹੈਗੇ ਨੇ। ਤੇ ਮੈਨੂੰ ਦੇਖੋ ਇਹਨਾਂ ਦਾ ਹਿਸਾਬ ਕਿਤਾਬ ਨਹੀਂ ਹੈਗਾ, ਆਪਾਂ ਤੁਹਾਨੂੰ ਐਵੇਂ ਦੱਸ ਦਈਏ ਵੀ ਆਹ ਇਹਦਾ, ਇਹ ਤੁਹਾਨੂੰ ਡਰਾਈਵਰ ਵੀਰ ਦੱਸ ਦੇਣਗੇ, ਹਨਾ। ਤੇ ਆਪਾਂ ਨੂੰ ਤਾਂ ਇੰਨਾ ਕੁ ਪਤਾ ਵੀ ਚਲਾਉਣ ਨੂੰ ਬੜੀ ਵਧੀਆ, ਤੇ ਗੇੜਾ ਦੇ ਕੇ ਦੇਖਿਆ ਸੀ ਪਹਿਲਾਂ। ਤੇ ਬਾਕੀ ਇਹਦਾ AC ਵਗੈਰਾ ਪੂਰਾ ਵਧੀਆ ਓਕੇ ਚੀਜ਼ ਆ, AC ਵੀ ਬਹੁਤ ਵਧੀਆ ਚੀਜ਼ ਆ। ਤੇ ਆਹ ਇਹਦੀ ਰੇਸ ਆ ਗਈ, ਜਿਵੇਂ ਕੰਬਾਈਨਾਂ ਦੀ ਹੁੰਦੀ ਆ, ਕਿਹੜੇ ਟੱਕ ਤੇ ਇਹਦੀ ਰੇਸ ਚੱਲਣੀ ਆ, ਹਨਾ। ਤੇ ਸਾਰਾ ਸਿਸਟਮ ਬਹੁਤ ਵਧੀਆ ਹੈ। ਤੇ AC ਆ ਜਿਹੜਾ ਇਹਦਾ, AC ਦਾ ਦਮਦਾਰ ਆ। ਬਸ ਇਹਦੇ 'ਚ ਬੈਠ ਕੇ ਤਾਂ ਇਹਨੂੰ ਚਲਾਈ ਚੱਲ ਕਿਵੇਂ ਮਰਜ਼ੀ, ਫਿਰ ਕੋਈ ਤੁਹਾਨੂੰ ਪਰਵਾਹ ਕਰਨ ਦੀ ਲੋੜ ਨਹੀਂ ਹੈਗੀ AC 'ਚ ਬੈਠ। ਉਹ ਦੇਖੋ ਜੀ, ਟਿਲਟ ਸਟੀਅਰਿੰਗ ਆ। ਤੇ ਇੱਧਰ ਵੀ ਕੈਮਰਾ ਦਿਖਾ ਦਿਓ ਵੀ ਕਟਰ ਜਮਾਂ ਹੀ ਬਿਲਕੁਲ ਬੰਦਾ ਉੱਪਰ ਕਟਰ ਤੇ ਬੈਠਦਾ, ਜਿਵੇਂ ਨਾ ਆਪਾਂ ਬਾਹਰਲੇ ਦੇਸ਼ਾਂ ਦੇ ਦੇਖਦੇ ਹੁੰਦੇ ਸੀ, ਉਹੀ ਫੀਲਿੰਗ ਵਾਲੀ ਬਸ ਸਿਸਟਮ ਹੋ ਗਿਆ ਸਾਰਾ, ਵੀ ਕੋਈ ਚੀਜ਼ ਹੈਗੀ ਹੋਣੀ ਵੱਧ ਘੱਟ ਤਾਂ ਉਹੀ ਚੀਜ਼ਾਂ ਲੱਗਦੀਆਂ ਨੇ ਇੱਥੇ। ਉਹ ਜਿਵੇਂ ਬਾਹਰਲੇ ਦੇਸ਼ਾਂ ਬੱਚਾ ਬਿਠਾ ਕੇ ਨਾ ਇੱਥੇ ਉਹ ਕੁੜੀਆਂ ਜਿਹੀਆਂ ਵੱਢੀ ਜਾਂਦੀਆਂ ਸੀ, ਮੱਕੀ ਵੱਢੀ ਜਾਂਦੀ, ਕਣਕ ਵੱਢੀ ਜਾਂਦੀ ਸੀ। ਇੱਥੇ ਜਵਾਕ ਨੂੰ ਕਿਵੇਂ ਮਰਜ਼ੀ ਟੋਕਰੀ 'ਚ ਬਿਠਾ ਕੇ, ਕਿਵੇਂ ਮਰਜ਼ੀ ਐਂ ਆਰਾਮ ਦੇ ਨਾਲ AC 'ਚ ਬੈਠ ਕੇ ਕਿੰਨਾ ਮਰਜ਼ੀ ਕੰਮ ਕਰੀ ਚੱਲ, ਕੋਈ ਗਰਮੀ ਦੀ ਕੋਈ ਪਰਵਾਹ ਨਹੀਂ। ਬਸ ਇਹ ਹੁਣ ਇੱਕ ਕਮੀ ਪੇਸ਼ੀ ਰਹਿ ਗਈ, AC ਇਹਨਾਂ ਤੇ ਲੱਗ ਗਏ। AC ਆਪਣੇ ਲੋਕਲ ਟਰੈਕਟਰਾਂ ਤੇ ਆਉਣ ਵਾਲੇ 3-4 ਸਾਲਾਂ ਤੱਕ ਜ਼ਰੂਰ ਲੱਗ ਜਾਣਗੇ, ਕਿਉਂਕਿ AC ਵੀ ਹੁਣ ਇੱਕ ਮੁੱਖ ਚੀਜ਼ ਹੋ ਚੁੱਕੀ ਆ। ਚਾਹੇ ਮੈਨੂੰ ਕਮੈਂਟਾਂ ਵਿੱਚ ਲੋਕੀ ਕਹੀ ਚੱਲਣ ਵੀ ਇਹਦਾ ਕੀ ਗੱਲਾਂ ਬਾਤਾਂ ਕਹੀ ਜਾਂਦਾ, ਮਹਿੰਗੇ ਭਾਅ ਦੀਆਂ ਚੀਜ਼ਾਂ ਨੇ।
ਤੇ ਇਹ ਦੋਸਤੋ ਇਹਦਾ ਓਵਰਆਲ ਰਿਵਿਊ ਆ ਜਿਹੜਾ ਤੁਸੀਂ ਦੇਖ ਰਹੇ ਹੋ। ਤੇ ਇਹਦੇ ਪਿੱਛੇ ਇੱਕ ਹੁੱਕ ਵੀ ਲਾਈ ਗਈ ਆ, ਇਹ ਹਾਈਡ੍ਰੋਲਿਕ ਜੈਕ ਦੇ ਨਾਲ ਉੱਚੀ ਨੀਵੀਂ ਹੋ ਜਾਂਦੀ ਆ ਟਰਾਲੀ। ਪਹਿਲਾ ਗੇੜਾ ਇਹਦੇ ਪਿੱਛੇ ਟਰਾਲੀ ਪਾ ਕੇ ਹੀ ਦਿੱਤਾ ਜਾਂਦਾ, ਬਾਕੀ ਤਾਂ ਫਿਰ ਟਰਾਲੀਆਂ ਬਰਾਬਰ ਤੋਰ ਹੀ ਲੈਂਦੀਆਂ ਨੇ। ਤੇ ਬਾਕੀ ਵਧੀਆ ਹੈ ਓਵਰਆਲ। ਤੇ ਬਠਿੰਡੇ ਦੀ ਬਣੀ ਹੋਈ ਆ ਇਹ, ਭਾਰਤ ਮਕੈਨੀਕਲ ਵਰਕਸ। ਇੱਥੇ ਤੁਸੀਂ ਇਹਨਾਂ ਨਾਲ ਕੰਟੈਕਟ ਕਰਕੇ ਜੇ ਮਸ਼ੀਨ ਤੁਸੀਂ ਨੇ ਬੁੱਕ ਕਰਾਉਣੀ ਹੋਵੇ, ਇਹ ਕਰਵਾ ਵੀ ਸਕਦੇ ਹੋ। ਵਧੀਆ ਮਸ਼ੀਨ ਆ। ਮੈਨੂੰ ਲੱਗਦਾ ਕੀਮਤ ਇਹਦੀ ਤਕਰੀਬਨ ਤਕਰੀਬਨ AC ਵਾਲੀ ਦੀ 35 ਕੁ ਲੱਖ ਰੁਪਇਆ ਹੋਊਗੀ। 3 ਕੁ ਲੱਖ ਰੁਪਇਆ AC cabin ਵਾਲੀ ਮਹਿੰਗੀ ਆ, 3, 3.5 ਕੁ ਲੱਖ ਰੁਪਇਆ। ਤੇ ਪਰ ਉਹੋ ਜਿਹਾ ਆਰਾਮਦਾਰੀ ਵੀ ਬਹੁਤ ਆ। ਜਿਹੜੇ ਹੁਣ ਇੰਨੇ ਜ਼ਿਆਦਾ ਆਹ ਵੱਢਣਾ ਹਨਾ ਮੱਕੀ ਨੂੰ ਇੰਨੇ ਨੂੰ ਧੁੱਪ ਦੇ ਵਿੱਚ, ਤੇ ਫਿਰ AC ਵਾਲੀਆਂ ਮਸ਼ੀਨਾਂ ਹੀ ਵੱਢਣੀਆਂ ਨਾ। ਨਜ਼ਾਰਾ ਬਹੁਤ ਹੈ ਇਹਦਾ। ਲੈ ਕੇ ਚਾਰ ਲਾਈਨਾਂ ਹੀ ਜਾਂਦੀ ਆ, ਪਰ ਤੋਰਾ ਬਹੁਤ ਆ ਨਾ, ਚਾਰ ਲਾਈਨਾਂ ਐ ਫਟਾਫਟ ਕਰਕੇ ਲੈ ਜਾਣੀਆਂ ਨੇ ਇਹਨੇ, ਤਾਂ ਕਰਕੇ ਵਧੀਆ ਚੱਲਦੀ ਆ ਇਹ। ਲੋ ਜੀ, ਬਾਕੀ ਤੁਹਾਨੂੰ ਚੱਲਦੀ ਦੀ ਵੀਡੀਓ ਦਿਖਾਉਣੇ ਅੱਗੇ।
ਲਓ ਜੀ ਦੋਸਤੋ, ਦੇਖੋ ਜੀ, ਮਸ਼ੀਨ ਜਿਹੜੀ ਚੱਲ ਰਹੀ ਆ ਨਾ, ਇਹ ਜ਼ਰੂਰੀ ਨਹੀਂ ਹੈਗਾ ਵੀ ਜਿੱਧਰ ਨੂੰ ਖੁੱਡ ਨੇ ਉੱਧਰ ਨੂੰ ਹੀ ਚਲਾਉਣੀ ਆ। ਇਹੀ ਇਹ ਮਸ਼ੀਨ ਦਾ ਨਜ਼ਾਰਾ ਆ ਇਹਦਾ। ਤੁਸੀਂ ਛੋਟੇ ਲੋਡ, ਵੱਡੇ ਲੋਡ, ਕਿਹੜੇ ਮਰਜ਼ੀ ਲੋਡ ਚਲਾ ਲਓ। ਦੇਖੋ, ਧਰਤੀ ਗਿੱਲੀ ਆ, 4x4 ਟਰੈਕਟਰਾਂ ਦੇ ਨਾਲ ਘੜੀਸਾ ਪਾ ਪਾ ਕੇ ਇਹਨਾਂ ਨੇ ਫੇਰ ਵੀ ਅਚਾਰ ਪਾ ਤਾ ਦਿੱਤਾ। 4x4 tractor ਦੋਨੋਂ 4x4 ਟੋਚਨ ਪਾ ਕੇ ਪਹਿਲਾਂ ਹੀ ਖਿੱਚ ਰਹੇ ਨੇ। ਧਰਤੀ ਕਾਫੀ ਗਿੱਲੀ ਸੀ ਆਪਣੇ ਖੇਤ ਦੀ, ਡਾਕਰ ਵਾਹਣ ਨੇ ਆਪਣੇ। ਤੇ ਇਹੀ ਚੀਜ਼ ਦਾ ਨਜ਼ਾਰਾ ਇਹ ਮਸ਼ੀਨ ਦਾ, ਤੇ ਮੈਨੇਜਮੈਂਟ ਬਹੁਤ ਚੰਗੀ ਆ, ਨਾਲ ਦੀ ਨਾਲ ਅਚਾਰ ਇਹ ਪਾ ਜਾਂਦੇ ਨੇ। ਤੇ ਜਿਹੜੀ ਮਸ਼ੀਨ ਆ, ਇਹ ਦੇਖ ਲਓ ਵੀ ਤੁਸੀਂ, ਛੋਟੇ ਲੋਡ ਚੱਲ ਰਹੀ ਆ, ਕੋਈ ਜ਼ਰੂਰੀ ਨਹੀਂ ਹੈਗਾ ਵੀ ਇਹਨੂੰ ਖੁੱਡਾਂ ਲੋਡ ਹੀ ਚਲਾਉਣਾ ਆ। ਹਾਂ, ਜੇ ਕਿਤੇ ਖਾਲ ਖੂਲ ਆਵੇ, ਉੱਥੇ ਕਿਤੇ ਟਾਂਡਾ ਡਿੱਗ ਜਾਂਦਾ ਆ, ਤੇ ਆਪਾਂ ਨਾਲ ਦੋ ਤਿੰਨ ਲੇਬਰ ਵਾਲੇ ਛੱਡੇ ਹੋਏ ਸੀ, ਉਹ ਚੱਕ ਕੇ ਰੱਖ ਦਿੰਦੇ ਨੇ। ਆਪਾਂ ਅਕਸਰ ਕਣਕ ਦੇ ਜਿਹੜੇ ਡਾਲ ਨੇ ਫੜਦੇ ਰਹਿੰਦੇ ਆ ਤੇ ਝੋਨੇ ਦੇ ਵੀ ਡਾਲ ਫੜਦੇ ਰਹਿੰਦੇ ਆ, ਉੱਕਣ ਕਿਤੇ ਨਾ ਇੱਕ ਅੱਧਾ ਜਿਹੜਾ ਟਾਂਡਾ ਡਿੱਗ ਜਾਂਦਾ ਆ ਤੇ ਮੱਕੀ ਦਾ ਵੀ ਟਾਂਡਾ ਫੜਿਆ ਜਾਂਦਾ ਆ। ਪਰ ਕੰਮ ਨਿਬੇੜ ਬਹੁਤ ਵਧੀਆ, 1 ਘੰਟੇ ਦੇ ਵਿੱਚ 1 ਕਿੱਲਾ ਬੜੇ ਆਰਾਮ ਦੇ ਨਾਲ ਵੱਢ ਕੇ ਅਚਾਰ ਟਰਾਲੀ ਦੇ ਵਿੱਚ ਇਹ ਪਾ ਦਿੰਦੀ ਆ। ਤੇ ਬਾਕੀ ਤੁਸੀਂ ਦੇਖ ਹੀ ਰਹੇ ਹੋ ਸਕਰੀਨ ਤੇ ਵੀ ਕਿੰਨੀ ਸਪੀਡ ਨਾਲ ਕੰਮ ਚੱਲ ਰਿਹਾ, ਤੇ ਕੋਈ ਗਰਮੀ ਦਾ ਚੱਕਰ ਨਹੀਂ। AC cabin ਬਹੁਤ ਚੰਗਾ ਹੈ ਮਸ਼ੀਨ ਦਾ, AC cabin 'ਚ ਬੈਠ ਕੇ ਕੰਮ ਕਰ ਲਓ। ਬਸ ਹੁਣ ਟਰੈਕਟਰ ਰਹਿ ਗਏ, ਇਹਨਾਂ ਤੇ ਵੀ ਮੈਨੂੰ ਲੱਗਦਾ ਬਾਈ ਹੋਣੀ ਅਗਲੇ ਸਾਲ AC cabin ਲਵਾ ਏ ਲੈਣਗੇ, ਕਿਉਂਕਿ ਇਹਨਾਂ ਕੋਲੇ ਕੰਮ ਹੀ ਸਾਰਾ ਮੱਕੀ ਦਾ ਜਿਹੜਾ ਹੁੰਦਾ ਆ ਆਹੀ ਸੀਜ਼ਨ ਦੇ ਵਿੱਚ। ਬਹੁਤ ਸਖਤ ਦਿਨਾਂ ਦਾ ਕੰਮ ਹੁੰਦਾ ਹੈ ਮੱਕੀ ਦਾ। ਸਿਆਲਾਂ ਦੇ ਵਿੱਚ ਤਾਂ ਕੰਮ ਕਰਨੇ ਸੌਖੇ ਨੇ, ਪਰ ਗਰਮੀਆਂ ਵਿੱਚ ਕੰਮ ਕਰਨੇ ਬਹੁਤ ਔਖੇ ਨੇ। ਤੇ ਜਿਹੜਾ ਮੱਕੀ ਦਾ ਦੇਖ ਲਓ ਅਚਾਰ ਪਾ ਗਿਆ, ਸਮਝ ਲਓ ਉਹ ਇੱਕ ਬਹੁਤ ਵੱਡੀ ਪ੍ਰਾਪਤੀ ਹੁੰਦੀ ਆ। ਛੇਤੀ ਛੇਤੀ ਕੋਈ ਮੱਕੀ ਦੇ ਅਚਾਰ ਨੂੰ ਹੱਥ ਨਹੀਂ ਪਾਉਂਦਾ, ਛੇਤੀ ਤਾਂ ਕੋਈ ਮੱਕੀ ਦੀ ਬਿਜਾਈ ਵੀ ਨਹੀਂ ਕਰਦਾ ਹੈਗਾ, ਕਿਉਂਕਿ ਇਹ ਪਾਲਣੀ ਬਹੁਤ ਔਖੀ ਆ ਕਣਕ ਤੋਂ ਬਾਅਦ ਵਾਲੀ ਮੱਕੀ। ਪਰ ਆਪਾਂ ਨੇ 5 ਕਿੱਲੇ ਮੱਕੀ ਦੀ ਬਿਜਾਈ ਕਰੀ ਸੀ ਤੇ ਬਹੁਤ ਵਧੀਆ ਹੋ ਗਏ, ਤੇ ਆਪਾਂ ਆਪਣੇ ਪਸ਼ੂਆਂ ਨੂੰ ਵਧੀਆ ਅਚਾਰ ਇਹਦਾ 5 ਕਿੱਲਿਆਂ ਦਾ ਵਧੀਆ ਖੁੱਲ੍ਹਾ ਡੁੱਲ੍ਹਾ ਪਾ ਲਿਆ। ਤੇ ਬਾਈ ਉਹਨਾਂ ਦਾ ਧੰਨਵਾਦ ਆ ਜਿਹੜੇ ਪਾ ਗਏ।
ਤੇ ਬਾਕੀ ਦੋਸਤੋ, ਜੇਕਰ ਤੁਸੀਂ ਬਾਈ ਉਹਨਾਂ ਤੋਂ ਅਚਾਰ ਪਵਾਉਣਾ ਹੋਵੇ, ਮੈਂ ਇੱਥੇ ਸਕਰੀਨ ਤੇ ਨੰਬਰ ਮੈਂਸ਼ਨ ਕਰ ਰਿਹਾ। ਜੇਕਰ ਤੁਸੀਂ ਨਾਭੇ ਏਰੀਏ ਦੇ ਹੋ, ਸਰਹੰਦ ਏਰੀਏ ਦੇ ਹੋ, ਤਾਂ ਬਾਈ ਉਹਨਾਂ ਨੂੰ ਫੋਨ ਕਾਲ ਕਰਕੇ ਪੁੱਛ ਸਕਦੇ ਹੋ ਤੇ ਰੇਟ ਵਗੈਰਾ ਵੀ ਬਾਈ ਉਹਨਾਂ ਨੂੰ ਪੁੱਛ ਲਿਓ, ਕਿਉਂਕਿ ਰੇਟ ਬਾਰੇ ਤੁਸੀਂ ਜ਼ਿਆਦਾ ਬਾਰਗੇਨਿੰਗ ਨਾ ਕਰਿਆ ਕਰੋ, ਤੁਹਾਡਾ ਕੰਮ ਸਹੀ ਹੋਣਾ ਚਾਹੀਦਾ। ਰੇਟ ਤਾਂ ਜੋ ਮਾਰਕੀਟ 'ਚ ਚੱਲਦਾ ਉਹ ਤਾਂ ਚਲੋ ਅਗਲੇ ਨੇ ਲੈਣਾ ਹੀ ਆ, ਪਰ ਨਜਾਇਜ਼ ਵੀ ਨਾ ਲਵੇ, ਇਹ ਵੀ ਆਪਾਂ ਚਲੋ ਗੱਲ ਕਹਿਣੇ ਆ, ਜੋ ਜਾਇਜ਼ ਜਾਇਜ਼ ਆ ਉਹ ਦੇਣਾ ਚਾਹੀਦਾ ਹੈ। ਤੇ ਇੱਕ ਕਿਸਾਨ ਭਰਾਵਾਂ ਨੂੰ ਅਪੀਲ ਆ ਵੀ ਵਾਹਣ ਨਹੀਂ ਲੁਕਾਉਣਾ ਚਾਹੀਦਾ। ਜਦੋਂ ਨਾ ਕਿਸਾਨ ਭਰਾ ਵਾਹਣ ਲੁਕੋ ਲੈਂਦੇ ਨੇ, ਘੱਟ ਦੱਸਦੇ ਨੇ, ਉਦੋਂ ਮਨ ਬਹੁਤ ਦੁਖੀ ਹੁੰਦਾ। ਮਸ਼ੀਨ ਵਾਲੇ ਨੂੰ ਪਤਾ ਤਾਂ ਲੱਗ ਜਾਂਦਾ, ਕਿਉਂਕਿ ਜੇਬਾਂ ਦੇ ਵਿੱਚ ਅੱਜ ਕੱਲ੍ਹ ਮੋਬਾਇਲ ਨੇ, ਮੈਪਿੰਗ ਦੇ ਨਾਲ ਜਿਹਦੀ ਨਾਲ ਦੀ ਨਾਲ ਖੇਤ ਦੀ ਮੈਪਿੰਗ ਹੋ ਜਾਂਦੀ ਆ। ਪਰ ਅਗਲਾ ਕਹਿੰਦਾ ਵੀ ਚੱਲ ਕਾਹਨੂੰ ਰੌਲੇ ਨੂੰ ਥਾਂ ਹੋ ਜੂਗਾ, ਰਹਿਣ ਦਿਓ, ਚੁੱਪ ਕਰ ਜਾਓ। ਅੱਗੇ ਤੋਂ ਫਿਰ ਅਗਲਾ ਦੁਬਾਰੇ ਮੱਕੀ ਦਾ ਅਚਾਰ ਪਾਉਣ ਨਹੀਂ ਆਵੇਗਾ। ਤੇ ਇੱਧਰ ਬਾਈ ਜੀ ਹੋਣੀ ਮਸ਼ੀਨ ਦੇ ਗੜਾਸੇ ਤਿੱਖੇ ਕਰ ਰਹੇ ਨੇ, ਨਾਲੇ ਚਾਹ ਪੀਣ ਲੱਗ ਗਏ, ਨਾਲੇ ਕਹਿੰਦੇ ਚਲੋ ਗੜਾਸਿਆਂ ਨੂੰ ਰੇਤੀ ਲਾ ਲੈਂਦੇ ਹਾਂ, ਕਿਉਂਕਿ ਐਡੀ ਬੜੀ ਮਸ਼ੀਨ ਦੇ ਜੇ ਗੜਾਸੇ ਖੋਲ੍ਹ ਕੇ ਕਾਰਖਾਨੇ ਲੈ ਕੇ ਜਾਵਾਂਗੇ, ਫਿਰ ਤਾਂ ਮੱਕੀ ਦਾ ਅਚਾਰ ਪੈ ਗਿਆ। ਤੇ ਫੁੱਲ ਇਹ ਹਾਈਡ੍ਰੋਲਿਕ ਕੰਮ ਕਰਦੇ ਨੇ ਜਿਹੜੇ ਸਹਿਣ ਤੇ ਗੜਾਸੇ ਲੱਗਦੇ ਨੇ, ਤੁਹਾਨੂੰ ਦਿਖਾਉਣੇ ਆ। ਤੇ ਇੰਡੀਆ ਦੀ ਫਸਟ ਇਹ ਚੈਨਲੈਸ ਫੋਰੇਜ ਕਟਰ ਮਸ਼ੀਨ ਆ, ਇਹ ਚੈਨਲੈਸ ਹੈ ਨਹੀਂ। ਇਹਦੇ ਵਿੱਚ ਅਕਸਰ ਚੈਨਾਂ ਵਗੈਰਾ ਚੱਲਦੀਆਂ ਰਹਿੰਦੀਆਂ ਨੇ, ਪਰ ਇਹਦੇ ਵਿੱਚ ਕੋਈ ਚੈਨ ਨਹੀਂ ਚੱਲਦੀ ਹੈਗੀ, ਬੈਲਟ ਵਗੈਰਾ ਦੇ ਨਾਲ ਹੀ ਕਟਰ ਚੱਲਦਾ ਆ। ਤੇ ਇਹ ਵੀ ਕਟਰ ਆ ਜਿਹੜਾ, ਇਹ ਵੀ ਪ੍ਰੈਸ਼ਰ ਦੇ ਨਾਲ ਚੱਲਦਾ ਹੈ, ਜਿਹੜੇ ਇਹਦੇ ਵਿੱਚ ਅੱਗੇ ਹੋਰ ਕੰਮ ਕੁਤਰਾ ਹੁੰਦਾ ਆ। ਤੇ ਇਹ ਗੜਾਸੇ ਤੁਸੀਂ ਦੇਖ ਸਕਦੇ ਹੋ, ਸ਼ਾਇਦ ਕੈਮਰੇ ਦੇ ਵਿੱਚ ਚੰਗਾੜੀਆਂ ਜਿਹੀਆਂ ਨਹੀਂ ਨਜ਼ਰ ਆ ਰਹੀਆਂ, ਤੇ ਉਹ ਘੁੰਮ ਰਹੀ ਆ ਸਹਿਣ, ਉੱਧਰ ਨੂੰ ਜਾਂਦਾ ਹੈ, ਇੱਧਰ ਨੂੰ ਜਾਂਦਾ ਹੈ, ਪੂਰਾ ਇਹ ਹਾਈਡ੍ਰੋਲਿਕ ਸਿਸਟਮ ਦੇ ਨਾਲ ਹੀ ਗੜਾਸੇ ਤਿੱਖੇ ਕਰੇ ਜਾ ਰਹੇ ਨੇ ਦੋਸਤੋ। ਤੇ ਇਹੀ ਜਿਹੜੀ ਤਕਨੀਕ ਆ, ਇਹ ਤਕਨੀਕਾਂ ਕਰਕੇ ਆਪਾਂ ਹੁਣ ਚਲੋ ਅੱਗੇ ਵੱਧ ਰਹੇ ਹਾਂ। ਵਧੀਆ ਗੱਲ ਹੈ, ਤਕਨੀਕਾਂ ਆਉਣੀਆਂ ਚਾਹੀਦੀਆਂ ਨੇ। ਨਹੀਂ ਇਹ ਜੈਗਵਾਰ ਦੀ ਮਸ਼ੀਨ ਆਉਂਦੀ ਸੀ, ਕਲਾਸ ਦੀ ਜੈਗਵਾਰ ਮਾਡਲ 3 ਕਰੋੜ ਦੀ। ਉਹ 3 ਕਰੋੜ ਵਾਲੀ ਮਸ਼ੀਨ ਤੁਹਾਨੂੰ 40 ਕੁ ਲੱਖ ਦੇ ਵਿੱਚ ਮਿਲ ਰਹੀ ਆ। ਤੇ 40 ਲੱਖ ਵੀ ਚਲੋ ਬਹੁਤ ਹੁੰਦਾ ਆ, ਥੋੜ੍ਹਾ ਨਹੀਂ ਹੈਗਾ, ਪਰ ਕਿਤੇ ਨਾ ਕਿਤੇ ਕਰਕੇ ਇਹ ਚੀਜ਼ਾਂ ਦੀ ਤਕਨੀਕ ਆਉਣ ਕਰਕੇ ਆਪਾਂ ਜਿਹੜਾ ਇੰਡੀਆ ਆਪਣਾ ਅੱਗੇ ਜਾ ਰਿਹਾ, ਆਪਣਾ ਪੰਜਾਬ ਅੱਗੇ ਜਾ ਰਿਹਾ। ਮੈਂ ਤਾਂ ਚਾਹਾਂਗਾ ਵੀ ਆਪਣਾ ਪੰਜਾਬ ਇੰਨੀਆਂ ਹੁਣ ਤਰੱਕੀਆਂ ਕਰੇ, ਤਰੱਕੀਆਂ ਵੱਲ ਜਾਈਏ। ਪਰ ਦੋਸਤੋ, ਜਿਹੜੀ ਮੱਕੀ ਦੀ ਫਸਲ ਆ, ਇੱਥੇ ਮੈਂ ਇੱਕ ਗੱਲ ਐਡ ਔਨ ਕਰ ਦਿੰਦਾ ਵੀ ਇਹ ਪਾਣੀ ਵੀ ਬਹੁਤ ਜ਼ਿਆਦਾ ਲੈਂਦੀ ਆ। ਇਹਨੂੰ ਤੁਸੀਂ ਆਪਣੇ ਘਰ ਦੇ ਪਸ਼ੂਆਂ ਜਿੰਨੇ ਕੁ ਹੈਗੇ ਨੇ ਉਨਾ ਕੁ ਅਚਾਰ ਆਪਦਾ ਪਸ਼ੂਆਂ ਦੇ ਲਈ ਜ਼ਰੂਰ ਕਰ ਲਿਆ ਕਰੋ। ਪਰ ਜੇਕਰ ਤੁਸੀਂ ਬਿਜ਼ਨਸ ਦੇ ਲਈ ਮੱਕੀ ਕਰ ਰਹੇ ਹੋ ਤਾਂ ਉਹ ਥੋੜ੍ਹਾ ਗਲਤ ਆ, ਤੁਸੀਂ ਮੂੰਗੀ ਵਗੈਰਾ ਦੀਆਂ ਫਸਲਾਂ ਨੂੰ ਪਹਿਲ ਦੇ ਲਓ। ਤੇ ਦੋਸਤੋ, ਇਸ ਵਾਰ ਤਾਂ ਬਾਈ ਉਹਨਾਂ ਨੇ ਮਸ਼ੀਨ ਉੱਪਰ AC cabin ਲਵਾ ਕੇ ਨਾ ਸਿਰਾ ਕਰਵਾਤਾ। ਨਹੀਂ ਅੱਗੇ ਤਾਂ ਮੱਕੀ ਦਾ ਸਾਈਲੇਜ ਪਾਉਣ ਸਮੇਂ ਬਿਪਤਾ ਜਿਹੀ ਕੁੱਟੀ ਜਾਂਦੇ ਸੀ, ਐਤਕੀ ਤਾਂ AC 'ਚ ਬੈਠ ਕੇ ਪੂਰਾ ਵਧੀਆ A1 good ਨਜ਼ਾਰੇ ਨਾਲ ਮੱਕੀ ਦਾ ਸਾਈਲੇਜ ਪਾਇਆ। ਨਹੀਂ ਕਹਿੰਦੇ ਹੁੰਦੇ ਨੇ ਵੀ ਮੱਕੀ ਦਾ ਸਾਈਲੇਜ ਤਾਂ ਪਾਉਣਾ ਬਹੁਤ ਔਖਾ ਆ, ਪਰ ਆਪਾਂ ਨੂੰ ਕੋਈ ਔਖਾ ਨਹੀਂ ਲੱਗਿਆ। ਆਪਾਂ ਤਾਂ ਪੂਰਾ ਦੁਪਹਿਰਾ AC cabin 'ਚ ਕੱਢਿਆ। ਚਲੋ ਸ਼ਾਮੀਂ ਜਾ ਕੇ ਜਿਹੜਾ ਕੰਮ ਸੈਟਿੰਗ ਕਰਨ ਵਾਲਾ ਸੀ ਅਚਾਰ ਲਾਤੜਨ ਦਾ, ਉਹ ਵੀ ਕਰ ਲਿਆ। ਪਰ ਇੱਥੇ ਬੈਠ ਕੇ ਪੂਰਾ ਵਧੀਆ ਆਨੰਦਮਈ ਦੇ ਨਾਲ ਆਪਾਂ ਸਾਈਲੇਜ ਪਾਉਂਦਾ ਵੀ ਦੇਖ ਸਕਦੇ ਹਾਂ ਤੇ ਬਾਈ ਨਾਲ ਗੱਲਾਂ ਬਾਤਾਂ ਵੀ ਕਰੀਆਂ। ਪੂਰਾ ਓਕੇ ਰਿਪੋਰਟ ਰਹੀ। AC cabin ਬਹੁਤ ਕਾਮਯਾਬ ਆ, ਕੋਈ ਦਿੱਕਤ ਨਹੀਂ ਹੈਗੀ, ਫੁੱਲ ਓਕੇ ਕੰਮ ਆ AC cabin ਦਾ। ਤੇ ਬਾਈ ਹੁਣੀ ਗਿੱਲੇ ਗੁੱਲੇ ਦੇ ਵਿੱਚ ਆਵੇਂ ਪਾਈ ਜਾਂਦੇ ਨੇ, ਤੁਸੀਂ ਵੇਖ ਸਕਦੇ ਹੋ। ਤੇ ਬੂਮ ਦਾ ਤੁਸੀਂ ਮਾਰ ਦੇਖ ਸਕਦੇ ਹੋ ਵੀ ਇੱਕ ਫਾਂਟ ਲਵੇ ਛੱਡ ਕੇ ਫਿਰ ਅੱਗੇ ਪਾ ਰਿਹਾ। ਤਕਰੀਬਨ ਮੈਨੂੰ ਲੱਗਦਾ ਵੀ ਬੂਮ 25 ਫਿੱਟ ਤੱਕ ਮਾਰ ਕਰਦਾ ਆ। ਤੇ ਦੋਸਤੋ, ਤੁਹਾਨੂੰ ਆਪਣੀ ਇਹ ਵੀਡੀਓ ਕਿਵੇਂ ਦੀ ਲੱਗੀ, ਲਾਈਕ ਐਂਡ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਜੇਕਰ ਆਪਣੀ ਵੀਡੀਓ ਵਧੀਆ ਲੱਗਦੀ ਹੈ ਤਾਂ ਅੱਗੇ ਹੋਰ ਦੋਸਤਾਂ ਮਿੱਤਰਾਂ ਨੂੰ ਵੀ ਸ਼ੇਅਰ ਕਰ ਦਿਆ ਕਰੋ, ਤਾਂ ਜੋ ਹਰੇਕ ਬੰਦਾ ਇਹ ਵੀਡੀਓ ਦੇਖ ਕੇ ਆਪਣਾ ਮੱਕੀ ਦਾ ਸਾਈਲੇਜ ਸਹੀ ਤਰੀਕੇ ਦੇ ਨਾਲ ਪਾ ਸਕੇ। ਤੇ ਇਸ ਤੋਂ ਇਲਾਵਾ ਅਚਾਰ ਸੰਬੰਧੀ ਆਪਣੇ ਚੈਨਲ ਉੱਪਰ ਪੂਰੀਆਂ ਵੀਡੀਓ ਪਈਆਂ ਨੇ, ਤੁਸੀਂ ਜਾ ਕੇ ਆਪਣੇ ਚੈਨਲ ਤੇ ਦੇਖ ਸਕਦੇ ਹੋ। ਧੰਨਵਾਦ ਜੀ।